ਆ ਕੀ ਧਰਿਆ ਅੱਜ ਤੁਸੀਂ?
ਅੱਜ ਇਹ ਧਰਿਆ ਹੋਇਆ ਏ ਕਚਾਲੂ ਉਬਲਣ।
ਠੀਕ ਆ।
ਤੇ ਆ ਖੱਟੀ ਮਿੱਠੀ ਚਟਨੀ ਬਣਾਵਾਂਗੇ ਇਹਦੇ ਨਾਲ।
ਹਾਂਜੀ।
ਤੇ ਇਹਦੇ ਨਾਲ ਬੜੇ ਟੇਸਟੀ ਲੱਗਦੇ ਆ।
ਠੀਕ ਆ, ਘਰੇ ਹੀ ਬਣਾਉਣੀ ਮਤਲਬ ਚਟਨੀ ਹਨਾ?
ਹੂੰ। ਹਾਂ, ਚਟਨੀ ਬਸ ਝੱਟ ਹੀ ਬਣ ਜਾਣੀ ਆ। ਇਹਨੂੰ ਰਿੰਨ ਕੇ ਪਾਣੀ 'ਚ ਤੇ ਵਿੱਚ ਅਰਾਰੋਟ ਪਾ ਦੇਣਾ ਤੇ ਮਿੱਠਾ ਪਾ ਦੇਣਾ, ਕੋਈ ਲੂਣ ਮਿਰਚ ਪਾ ਦੇਣਾ।
ਹਾਂਜੀ।
ਕੋਈ ਗੁੜ ਵਾਲੀ ਬਣਾ ਲੈਂਦੇ, ਕੋਈ ਖੰਡ ਵਾਲੀ ਬਣਾ ਲੈਂਦੇ ਆ।
ਠੀਕ ਆ। ਠੀਕ ਆ। ਇੱਧਰ ਚਾਹ ਧਰੀ ਹੋਈ, ਚਾਹ।
ਹਾਂਜੀ, ਇੱਧਰ ਚਾਹ ਧਰੀ ਹੋਈ ਆ। ਚਾਹ ਦਾ ਦਾ ਸਾਹਿਬ ਦਾ।
ਹਾਂਜੀ। ਚਲੋ ਜੀ।
ਇੱਥੇ ਆਪਾਂ ਧਰ ਦਿੰਨੇ ਆ।
ਚਟਨੀ।
ਇਹਨੂੰ ਚੰਗੀ ਤਰ੍ਹਾਂ ਰਿੰਨ ਲੈਂਦੇ ਪਹਿਲਾਂ, ਫਿਰ ਬਾਅਦ ਵਿੱਚ ਤੁਹਾਨੂੰ ਦੱਸਦੇ ਆ ਕਿਵੇਂ ਬਣਾਈ ਦੀ ਹੈ।
ਹਾਂਜੀ।
ਆਪਾਂ ਜ਼ਿਆਦਾ ਹੀ ਨਹੀਂ ਬਣਾਉਣੀ, ਬਸ ਉਨੀ ਕੀ ਬਣਾਉਣੀ ਜਿੰਨੀ ਕੁ ਉੱਤੇ ਪੈ ਜਾਵੇ ਬਸ, ਵੀ ਟੇਸਟ ਮੁਤਾਬਕ।
ਠੀਕ ਆ। ਕ ਹੁਣ ਖਾਧੀ ਜਾਵੇ।
ਇਸ ਕਰਕੇ ਮੈਂ ਥੋੜੀ ਜਿਹੀ ਬਣਾਉਣ ਲੱਗੀ।
ਹਾਂਜੀ। ਠੀਕ ਆ। ਤੇ ਗਰਮੀ ਕਿੰਨੀ ਕੁ?
ਹੂੰ। ਪੁੱਛੋ ਹੀ ਨਾ, ਐ ਲੱਗਦਾ ਜਿਵੇਂ ਸਾਹ ਹੀ ਨਹੀਂ ਆਉਂਦਾ ਪਿਆ।
ਗਰਮੀ ਬਹੁਤ ਜ਼ਿਆਦਾ ਹੈ ਨਾ।
ਐ ਲੱਗਦਾ ਜਿਵੇਂ ਹੁਮਸ ਜੀ ਤੇ ਹੋਰ ਹੀ ਹੋਇਆ ਪਿਆ।
ਗੁੰਮ ਜਿਹਾ ਲੱਗਾ ਪਿਆ ਹਨਾ।
ਸਹੀ ਗੱਲ। ਮੇਰਾ ਤਾਂ ਹੁਣ ਜੀ ਕਰਦਾ ਪਿਆ ਹੈ ਜਵਾ ਦਵਾ ਸੂਟ ਸਲਵਾਰ ਲਾ ਕੇ ਨਾਈਟ ਸੂਟ ਪਾ ਲਾਂ।
ਪਾ ਲਵਾਂ, ਸਹੀ ਗੱਲ ਆ। ਹਾਂਜੀ, ਬਣ ਗਿਆ ਆਪਣੇ ਕਚਾਲੂ?
ਹਾਂਜੀ, ਉਬਲ ਗਏ ਆ।
ਹਾਂਜੀ।
ਪਾਣੀ ਠੰਡਾ ਕਰਕੇ ਹੁਣ ਇਹਨੂੰ ਚੰਗੀ ਤਰ੍ਹਾਂ ਛਿੱਲਾਂਗੇ।
ਹਾਂਜੀ।
ਬਾਹਰ ਕੱਢ ਕੇ ਉਹਨਾਂ ਨੂੰ ਛਿੱਲਦੇ ਆ। ਤੇਰੇ ਅੰਕਲ ਨੂੰ ਪਤਾ ਨਹੀਂ ਕਿੱਧਰ ਸ਼ੌਂਕ ਜਾਗ ਗਿਆ।
ਠੀਕ ਆ। ਅੱਛਾ।
ਪਰਸੋਂ ਦੇ ਘਰੇ ਲਿਆ ਕੇ ਰੱਖੇ ਹੋਏ ਆ।
ਹਾਂਜੀ।
ਤੇ ਮੈਂ ਕਿਹਾ ਅੱਜ ਬਣਾ ਦਾਂ, ਪੈ ਪੈ ਹੀ ਨਾ ਖਰਾਬ ਹੋ ਜਾਣ।
ਸਹੀ ਗੱਲ ਆ। ਨਹੀਂ ਬਣਾਉਣੇ ਚਾਹੀਦੇ ਆ।
ਹਾਂ। ਮੈਂ ਕਿਹਾ ਵਿਚਾਰੇ ਇੰਨੀ ਮਿਹਨਤ ਕਰਦੇ ਆ, ਸਵੇਰ ਦੇ ਭੱਜੇ ਹੀ ਫਿਰਦੇ, ਕਦੇ ਤਾਂ ਕਦੇ ਠਾਂ, ਪਸੀਨੇ ਪਸੀਨੇ ਹੋਏ ਪਏ।
ਹਾਂਜੀ, ਸਹੀ ਗੱਲ ਆ।
ਮੈਂ ਕਿਹਾ ਚਲੋ ਉਹਨਾਂ ਦੀ ਪਸੰਦ ਦੀ ਚੀਜ਼ ਬਣਾ ਕੇ ਦਿੰਨੇ, ਥੋੜਾ ਵਧੀਆ ਫੀਲ ਕਰਨਗੇ।
ਹਾਂਜੀ, ਸਹੀ ਗੱਲ ਏ ਬਿਲਕੁਲ।
ਹੂੰ। ਕੱਲ ਉਹਨਾਂ ਦੀ ਫੇਵਰਟ ਖੀਰ ਪ੍ਰਸ਼ਾਦ ਮਿਲ ਗਿਆ, ਮੰਮੀ ਨੇ ਨਾਲ ਭੇਜਤਾ।
ਹਾਂਜੀ।
ਬੜੇ ਖੁਸ਼ ਹੋ ਕੇ ਖਾਧਾ ਉਹਨਾਂ ਨੇ। ਕਹਿੰਦੇ ਮੈਂ ਕਹਿ ਨਹੀਂ ਲੱਗਾ ਸੀ ਤੈਨੂੰ ਵੀ ਆਪਾਂ ਬਣਾਈਏ, ਪਰ ਚਲੋ ਮੰਮੀ ਨੇ ਭੇਜਤਾ, ਵਧੀਆ ਹੋ ਗਿਆ।
ਹਾਂਜੀ, ਸਹੀ ਗੱਲ ਏ।
ਸਾਰਿਆਂ ਦਾ ਹੀ ਖੁਸ਼ ਦਾ ਤੇ ਇਹਦਾ ਬਾਹਲਾ ਫੇਵਰਟ ਆ। ਖਾ ਸਾਰੇ ਹੀ ਲੈਂਦੇ ਪਰ ਖੁਸ਼ ਤੇ
ਖੁਸ਼ ਦਾ ਤੇ ਅੰਕਲ ਜੀ ਦਾ ਜ਼ਿਆਦਾ ਫੇਵਰੇਟ ਏ ਕੜਾਹ ਪ੍ਰਸ਼ਾਦ।
ਦੋਨੋਂ। ਹੂੰ।
ਹਾਂਜੀ, ਛਿੱਲੇ ਗਏ ਕਚਾਲੂ?
ਹਾਂਜੀ, ਇਹ ਕੱਟ ਲਏ ਆਪਾਂ।
ਹਾਂਜੀ।
ਹੁਣ ਆਪਾਂ ਚਟਨੀ ਵੱਲ ਹੁੰਨੇ ਆ।
ਠੀਕ ਆ।
ਚਟਨੀ ਗਰਮ ਬੜੀ ਆ ਤੇ ਇਹਨੂੰ ਇਸ ਤਰ੍ਹਾਂ ਕਰਕੇ ਉਵੇਂ ਤਾਂ ਹੱਥ ਨਾਲ ਵੀ ਮੈਸ਼ ਕਰ ਲਈ ਸੀ ਐ ਕਰ ਕਰਕੇ। ਇਹਦਾ ਸਾਰਾ ਜਿਵੇਂ ਜੂਸ ਜਿਹਾ ਕੱਢਣਾ ਹੁੰਦਾ ਪਾਣੀ ਵਿੱਚ, ਫਿਰ ਪਾਣੀ ਨੂੰ ਆਪਾਂ ਪੁਣ ਲਾਂਗੇ।
ਹਾਂਜੀ। ਹਾਂਜੀ। ਠੀਕ ਆ।
ਤੇ ਫਿਰ ਗਰਮ ਆ ਪਾਣੀ, ਇਸ ਕਰਕੇ ਮੈਂ ਕੜਛੀ ਤੇ ਚਮਚ।
ਕੜਛੀ ਨਾਲ ਤੇ ਚਮਚ ਨਾਲ ਕੱਢਦੇ ਪਏ।
ਹੂੰ।
ਠੀਕ ਆ। ਇਸ ਤੋਂ ਬਾਅਦ ਆਪਾਂ ਕੀ ਕਰਾਂਗੇ? ਇਹਨੂੰ ਗਰਮ ਦੁਬਾਰਾ ਕਰਾਂਗੇ ਕਿ ਨਹੀਂ?
ਹਾਂ, ਦੁਬਾਰਾ ਕਰਾਂਗੇ ਇਹਦੇ ਵਿੱਚ, ਕਿਉਂਕਿ ਅੱਗ ਤੇ ਧਰ ਕੇ ਫਿਰ ਅਰਾਰੋਟ ਪਾਉਣਾ ਨਾ, ਉਹਦੇ ਨਾਲ ਥੋੜੀ ਜਿਹੀ ਸੰਘਣੀ ਹੋ ਜੂਗੀ, ਖੱਟ ਮਿੱਠੀ ਜਿਹਾ ਟੇਸਟ ਬਣ ਜੂਗਾ।
ਹਾਂਜੀ। ਠੀਕ ਆ। ਹਾਂਜੀ।
ਇੱਕ ਵਾਰੀ ਆਪਾਂ ਇਹਦਾ ਪਾਣੀ ਪੁਣ ਲੈਂਦੇ ਹਾਂ।
ਠੀਕ ਆ।
ਵੈਸੇ ਤਾਂ ਆਪਾਂ ਚਾਹੀਏ ਤੇ ਐਵੇਂ ਸਿੱਧਾ ਵੀ ਪਾ ਕੇ ਪੀ ਸਕਦੇ ਹਾਂ ਨਾ,
ਹਾਂਜੀ।
ਕਿਉਂਕਿ ਆਪਾਂ ਨੂੰ ਤਾਂ ਖੱਟ ਮਿੱਠਾ ਟੇਸਟ ਹੀ ਚਾਹੀਦਾ, ਆਪਾਂ ਕਿਹੜਾ ਉਹ ਵਾਲੀ ਚਟਨੀ ਬਣਾਉਣੀ ਦੂਸਰੀ ਹੈ ਨਾ।
ਟੇਸਟ ਹੀ ਚਾਹੀਦਾ। ਹਾਂਜੀ।
ਇਸ ਤਰ੍ਹਾਂ ਕਰਦੇ ਹਾਂ, ਫਿਰ ਉਹ ਰਹਿਣ ਦੇਈਏ ਬਣਾਉਣ ਨੂੰ, ਮੈਂ ਤਾਂ ਕਹਿੰਦੀ ਐਂ ਹੀ ਰਹਿਣ ਦੇਈਏ, ਕਿਉਂਕਿ ਸਾਡਾ ਥੋੜਾ ਜਿਹਾ ਮਨ ਕਿਉਂ ਐਵੇਂ ਕਰ ਰਿਹਾ, ਕਿਉਂਕਿ ਇੰਨੇ ਅਸੀਂ ਧਰੇ ਸੀ ਤੇ ਆਹੀ ਨਿਕਲੇ, ਬਾਕੀ ਸਾਰੇ ਵਿੱਚੋਂ ਖਰਾਬ ਨਿਕਲ ਆਏ।
ਆਹੀ ਨਿਕਲੇ। ਖਰਾਬ ਹੋ ਗਏ ਸਾਰੇ।
ਤੇ ਫਿਰ ਸਾਡਾ ਹੁਣ ਮਿਹਨਤ ਜ਼ਿਆਦਾ ਕਰਨ ਨੂੰ ਨਹੀਂ ਦਿਲ ਕਰਦਾ, ਉਵੇਂ ਕਿਸੇ ਦਿਨ ਫਿਰ ਚਟਨੀ ਦੀ ਆਪਾਂ ਰੈਸਪੀ ਦਵਾਂਗੇ।
ਹਾਂਜੀ, ਵਧੀਆ ਵਧੀਆ ਕਚਾਲੂ ਆਪ ਫਰੋਲ ਕੇ ਲਿਆਵਾਂਗੇ।
ਅੱਗ ਦੂਦਾ ਜਿਹਾ ਪਾ ਲੈਨੇ ਵਿੱਚ, ਸੰਘਣੀ ਇਹਦੇ ਨਾਲ ਹੀ ਹੋ ਜਾਣੀ ਹੈ।
ਹਾਂਜੀ। ਇਹਦੇ ਨਾਲ ਹੀ ਵਾਧੂ ਹੋ ਜਾਣੀ, ਸਹੀ ਗੱਲ ਆ।
ਹਾਂ, ਸਿਰਫ ਆਪਾਂ ਪਾਣੀ ਜਿਹਾ ਹੀ ਚਾਹੀਦਾ ਆਪਾਂ ਨੂੰ ਖੱਟ ਮਿੱਠਾ ਕਰਨ ਲਈ ਇਹਨੂੰ।
ਹਾਂਜੀ। ਸਹੀ ਗੱਲ ਆ। ਨਾਲੇ ਇਮਲੀ ਵੀ ਵਧੀਆ ਹੀ ਆ ਹਨਾ, ਪੈਕਿੰਗ ਵਾਲੀ ਆ।
ਹਾਂ, ਚਾਟ ਚਾਟ ਦੇ ਵਿੱਚ ਆਪਾਂ ਫਿਰ ਕੁਝ ਹਰੀਆਂ ਮਿਰਚਾਂ ਪਾਵਾਂਗੇ, ਵਧੀਆ ਲੱਗਣਗੀਆਂ।
ਮਿਰਚ। ਹਾਂਜੀ।
ਤੇ ਇੱਥੇ ਮੈਂ ਪੰਜ ਸੱਤ ਮਿਰਚਾਂ ਲੈ ਲਈਆਂ ਕੱਟ ਕੇ, ਨਾਲੇ ਸੀਸੀ ਕਰਾਂਗੇ, ਨਾਲੇ ਖਾਵਾਂਗੇ, ਨਾਲੇ ਨਾਲੇ ਮਜ਼ਾ ਆਊਗਾ।
ਖਾਵਾਂਗੇ, ਸਹੀ ਗੱਲ ਏ। ਅਸਲ 'ਚ ਮਜ਼ਾ ਹੀ ਉਦੋਂ ਆਉਂਦਾ ਜਦੋਂ ਵਿੱਚ ਹਰੀਆਂ ਮਿਰਚਾਂ ਪਈਆਂ।
ਸਹੀ ਗੱਲ।
ਹਰੇਕ ਚਾਟ 'ਚ ਹਰੀਆਂ ਮਿਰਚਾਂ ਹਨਾ।
ਪਹਿਲਾਂ ਮੈਂ ਹਰੀ ਮਿਰਚ ਨਹੀਂ ਸੀ ਕੱਟਦੀ ਹੁੰਦੀ, ਮੈਨੂੰ ਬੜੀ ਜਲਨ ਫੀਲ, ਮੇਰੇ ਬਹੁਤ ਜ਼ਿਆਦਾ ਜਲਨ ਹੁੰਦੀ ਸੀ। ਹੁਣ ਮੈਂ ਆਹ ਤਰੀਕਾ ਅਪਣਾ ਲਿਆ, ਇਸ ਤਰ੍ਹਾਂ ਕੱਟ ਲੈਣੀ, ਫਿਰ ਹੱਥ ਨਹੀਂ ਸੜਦੇ।
ਹਾਂਜੀ। ਹਾਂਜੀ। ਸਹੀ ਗੱਲ ਆ। ਨਾਲੇ ਕੱਟ ਜੇ ਨਹੀਂ ਲੱਗਦੇ ਹੱਥਾਂ ਤੇ ਹਨਾ।
ਹੂੰ।
ਆਹ ਵਧੀਆ ਸਗੋਂ ਤਰੀਕਾ ਆਪਣਾ।
ਹਰੀ ਮਿਰਚ ਤਾਂ ਮੈਂ ਹੁਣ ਕੱਟਣ ਲੱਗੀ, ਮੈਂ ਤਾਂ ਕਦੇ ਵੀ ਨਹੀਂ, ਮੈਂ ਯੂਜ਼ ਹੀ ਕਰਨੀ ਸੀ ਕਰਦੀ ਹਰੀ ਮਿਰਚ।
ਅੱਛਾ।
ਕਾਲੀ ਮਿਰਚ ਕੱਲੀ ਯੂਜ਼ ਕਰਨੀ ਜਾਂ ਲਾਲ ਮਿਰਚ, ਤੇ ਹਰੀ ਤੋਂ ਤਾਂ ਮੈਂ ਦੂਰ ਹੀ ਰਹਿਣਾ।
ਹਾਂਜੀ।
ਜਦੋਂ ਮਾੜੀ ਜਿਹੀ ਛਿੱਲ ਲਈ, ਬਸ ਮੇਰੇ ਹੱਥਾਂ ਤੇ ਖਾਰਸ਼ ਤੇ ਸਾੜ ਹੀ ਪਈ ਜਾਣਾ ਤੇ ਮੈਨੂੰ ਖੰਘ ਆਉਣੀ ਸ਼ੁਰੂ ਹੋ ਜਾਂਦੀ ਹੁੰਦੀ ਸੀ।
ਠੀਕ ਆ। ਉਹ ਫਿਰ ਕਈ ਕਈ ਵਾਰ ਹਿਸਾਬ ਹੋ ਜਾਂਦਾ ਨਾ, ਜਿਵੇਂ ਮੰਨ ਲਓ।
ਮੈਨੂੰ ਚੜ੍ਹ ਵੀ ਜਾਂਦੀਆਂ ਹੁੰਦੀਆਂ ਸੀ, ਐ ਚੀਰਦੀ ਚੀਰਦੀ ਨੂੰ ਚੜ੍ਹ ਜਾਣੀਆਂ, ਜਿਵੇਂ ਅਲਰਜੀ ਹੁੰਦੀ ਨਾ, ਜਿਵੇਂ ਐ ਲੱਗਦਾ ਹੁੰਦਾ।
ਹਰੀਆਂ ਮਿਰਚਾਂ, ਹਾਂਜੀ। ਐਂ ਲੱਗਦਾ ਹੀ ਕਈਆਂ ਨੂੰ ਹੁੰਦੀ ਵੀ ਆ।
ਹੂੰ। ਇਹਦੇ ਵਿੱਚ ਉੱਤੇ ਹਰੀਆਂ ਮਿਰਚਾਂ ਪਾ ਲੈਨੇ, ਥੋੜਾ ਥੋੜਾ ਲੂਣ ਮਿਰਚ ਪਾ ਲੈਨੇ, ਸੁੱਕਾ ਲੂਣ ਮਿਰਚੀ ਐਵੇਂ।
ਹਾਂਜੀ। ਠੀਕ ਆ। ਐਵੇਂ ਧੂੜ ਦੇਣਾ ਉੱਪਰ।
ਹੂੰ, ਥੋੜਾ ਥੋੜਾ ਪਾ ਕੇ ਨਾ।
ਲਾਲ ਮਿਰਚ ਨਾਲ ਅਸਲ ਲੁੱਕ ਬਣੂਗੀ ਇਹਦੀ। ਇਹਦੇ ਚ ਲਾਲ ਮਿਰਚ ਸੋਹਣੀ ਲੱਗਦੀ।
ਸਹੀ ਗੱਲ ਆ। ਹਾਂਜੀ, ਲਾਲ ਮਿਰਚ ਵਧੀਆ।
ਪਾਉਣ ਨੂੰ ਤਾਂ ਬੜਾ ਕੁਝ ਪਾ ਸਕਦੇ ਆ, ਜੋ ਮਰਜ਼ੀ ਪਾਈ ਜਾਓ, ਧਨੀਆ ਪਾਊਡਰ, ਆਮਚੂਰ ਪਾਊਡਰ, ਪਰ ਆਪਾਂ ਬਸ ਜ਼ਿਆਦਾ ਕੁਝ ਨਹੀਂ।
ਹਾਂਜੀ। ਨਹੀਂ, ਬਸ ਇੰਨਾ ਕੁ ਕੁਛ ਹੀ।
ਹਾਂ,
ਇਹਨੂੰ ਹੁਣ ਆਪਾਂ ਮਿਕਸ ਕਰ ਲੈਣਾ।
ਇਹਦੇ ਵਿੱਚ ਆਹ ਚਟਨੀ ਤੇ ਆ ਪਾ ਕੇ
ਮਿਕਸ ਕਰ ਲੈਣਾ ਇਹਨੂੰ ਇਦਾਂ।
ਮਿਸਕ ਮਿਸਕ ਕਰ ਲੈਣਾ। ਹਾਂਜੀ, ਮਿਸਕ ਮਿਸਕ।
ਆ ਜਾਓ ਬਈ YouTube family, ਤੁਸੀਂ ਵੀ ਖਾ ਲਓ।
ਹਾਂਜੀ, ਵੇਖਣ ਨੂੰ ਤਾਂ ਬੜੀ ਸੋਹਣੀ ਲੱਗਣ ਦੀ ਹੈ ਨਾ, ਬਣ ਗਈ ਗੱਲ।
ਚਾਟ ਬਣ ਕੇ ਰੈਡੀ ਏ। ਹਾਂਜੀ। ਸਹੀ ਗੱਲ ਆ। ਇਹਨੂੰ ਵੇਖ ਕੇ ਦਿਲ ਲਲਚਾਏਗਾ ਜਿਹੜੇ ਵੀਡੀਓ ਵੇਖਣਗੇ।
ਹੂੰ, ਸਹੀ ਗੱਲ। ਇੱਕ ਖਾ ਕੇ ਵੇਖੀਏ ਕਿਵੇਂ ਦਾ ਟੇਸਟ ਆਉਂਦਾ।
ਚਲੋ ਜੀ। ਹਾਂਜੀ। ਦੱਸੋ, ਵਧੀਆ ਬਣ ਗਿਆ?
ਹੂੰ, ਪੂਰੇ ਜਿਵੇਂ ਦੇ ਆਪਾਂ ਬਾਜ਼ਾਰ 'ਚ ਖਾਂਦੇ ਨਾ, ਉਹੀ ਟੇਸਟ।
ਹਾਂਜੀ।
ਅੱਗੇ ਥੋੜੇ ਆ ਨਾ, ਥੱਲੇ ਡਿੱਗੋ।
ਮਤਲਬ ਆਪਾਂ ਕਰ ਸਕਦੇ ਕੰਮ ਸ਼ੁਰੂ।
ਯੈਸ ਯੈਸ, ਆ ਜਾਓ ਆ ਜਾਓ, ਰੇੜੀ ਲਾ ਲੈਨੇ ਆਪਾਂ।
ਰੇੜੀ ਲਾ ਲੈਨੇ, ਵਾਕਈ ਸਹੀ ਗੱਲ ਆ।
ਕਾਊਂਟਰ ਥੱਲੇ ਵਾਧੂ ਪਏ ਆ, ਇੱਕ ਕਾਊਂਟਰ ਆਪਾਂ ਚੁੱਕ ਲੈਨੇ ਆ।
ਸਹੀ ਗੱਲ ਏ। ਚੁੱਕ ਲੈਨੇ ਵਾਕਈ।
ਡੇਢ ਸੌ ਦੀ ਪਲੇਟ, ਡੇਢ ਸੌ ਦੀ ਪਲੇਟ।
ਮੈਮ, ਪਲੇਟ ਜ਼ਿਆਦਾ ਮਹਿੰਗੀ।
ਇੱਕ ਗੱਲ ਵੀ ਮਹਿੰਗੀ ਭੈਣ, ਇਹ ਸਿਹਤ ਲਈ ਬਹੁਤ ਚੰਗੇ ਆ।
ਅੱਛਾ। ਠੀਕ ਆ।
ਹਾਂਜੀ, ਚੰਗੀ ਚੀਜ਼ ਹੈ।
ਹਾਂਜੀ, ਵਧੀਆ, ਫਿਰ ਤਾਂ ਖਾਣੇ ਚਾਹੀਦੇ ਆ ਹਨਾ।
ਪੂਰੇ। ਹੁਣ ਮੈਂ ਚਾਟ ਬਣਾਉਂਦੀ ਆ, ਜਿਵੇਂ ਉੱਥੇ ਆਪਾਂ ਨੂੰ ਅਸੀਂ ਜਦੋਂ ਪੜ੍ਹਦੇ ਹੁੰਦੇ ਸੀ ਨਾ ਸਕੂਲੇ, ਤੇ ਸਾਨੂੰ
ਹਾਂਜੀ। ਉਵੇਂ ਜਦੋਂ ਪਾ ਕੇ ਦਿੰਦੇ ਹੁੰਦੇ ਸੀ।
ਅੰਕਲ, ਉਹ ਤਾਂ ਵੈਸੇ ਨਿੱਕੀ ਜਿਹੀ ਹੁੰਦੀ ਸੀ ਬਾਉਲ।
ਹਾਂਜੀ।
ਚੱਲ ਆਪਾਂ ਇਹਦੇ ਚ ਪਾ ਲੈਂਦੇ ਆ। ਐਡੀ ਕੌਲੀ ਹੁੰਦੀ ਸੀ ਐ ਕਰਕੇ ਉਹਨਾਂ ਨੇ ਐ, ਇਦੋਂ ਤਾਂ ਬਹੁਤ ਛੋਟੀ ਹੁੰਦੀ ਸੀ, ਉਹ ਹੁੰਦੀ ਸੀ ਡਿਸਪੋਜ਼ੇਬਲ ਜਿਹੜੀ ਹੁੰਦੀ ਨਾ।
ਉਹਦੇ ਚ ਬਿਲਕੁਲ ਥੋੜੇ ਜਿਹੇ ਹੀ ਪੈਂਦੇ ਆ।
ਹਾਂ, ਥੋੜੇ ਜਿਹੇ ਪੈਂਦੇ ਆ। ਤੇ ਆਪਣੇ ਸ਼ਾਇਦ ਆਵੇ ਆ ਨਾਲ ਹੁੰਦੇ ਸੀਗੇ
ਟੁੱਥਪਿਕ।
ਟੁੱਥਪਿਕ, ਡੱਕੇ, ਤੇ ਫਿਰ ਅਸੀਂ ਐ ਡੱਕਿਆਂ ਨਾਲ ਐ ਐ ਖਾਂਦੇ ਹੁੰਦੇ।
ਐ ਖਾਣਾ।
ਸਹੀ ਗੱਲ ਆ, ਬੜਾ ਇੰਜੋਏ ਕਰੀਦਾ ਸੀ।
ਸਹੀ ਗੱਲ ਹੈ।
ਹੁਣ ਸਾਰਿਆਂ ਵਾਸਤੇ ਪਾ ਲਈਏ।
ਹਾਂਜੀ।
ਉਹ ਮੇਰੀ ਰੇ ਮੇਰੀ ਟਰੇ ਖਿਸਕ ਗਈ ਪਰਾ।
ਕੋਈ ਨੀ, ਟਰੇ ਆਪਾਂ ਕੱਢ ਲਾ।
ਪਹਿਲਾਂ ਆਪਾਂ ਸਾਰਿਆਂ ਨੂੰ ਸਰਵ ਕਰ ਲਈਏ।
ਹਾਂਜੀ।
ਚਲੋ ਆਉਣਾ ਤਾਂ ਥੋੜਾ ਥੋੜਾ, ਕਿ ਵੈਸੇ ਤਾਂ ਵਾਧੂ ਲਿਆਏ ਸੀ ਤੇਰੇ ਅੰਕਲ, ਪਰ ਜਿੰਨਾ ਆ ਇਹ ਤੋਂ ਦੁੱਗਣਾ ਖਰਾਬ ਹੋ ਗਿਆ।
ਹਾਂਜੀ। ਖਰਾਬ ਹੋ ਗਿਆ, ਹਾਂਜੀ।
ਵੀ ਐਂ ਤਾਂ ਖੁੱਲਾ ਸੀ ਵੀ ਚੱਲ ਬੱਚੇ ਵੀ ਖੁਸ਼ ਹੋ ਕੇ ਖਾ ਲੈਣਗੇ।
ਖਾ ਲੈਣਗੇ, ਸਹੀ ਗੱਲ ਆ।
ਚਲੋ ਕੋਈ ਨਹੀਂ, ਜੋ ਕਰਮਾਂ ਚ।
ਉਹੀ ਮੈਂ ਕਹਿੰਨੀ ਕਿ ਉੱਪਰੋਂ ਵੇਖਣ ਨੂੰ ਤਾਂ ਚੰਗੇ ਭਲੇ ਸੀ ਹਨਾ, ਤੇ ਵਿੱਚੋਂ ਜਦੋਂ ਬੋਇਲ ਕੀਤੇ ਤਾਂ ਵਿੱਚੋਂ ਖਰਾਬ ਨਿਕਲ ਆਏ।
ਹੂੰ, ਨਿਕਲ ਚਲੋ।
ਚਲੋ ਕੋਈ ਗੱਲ ਨਹੀਂ।
ਮਾਫ ਕੀਤਾ।
ਕੁਝ ਕੁ ਰਿਸ਼ਤਿਆਂ ਵਾਂਗੂ, ਕੁਝ ਕੁ ਰਿਸ਼ਤੇ ਉੱਤੋਂ ਵੇਖਣ ਨੂੰ ਬੜੇ ਵਧੀਆ ਲੱਗਦੇ, ਪਰ ਵਿੱਚੋਂ ਕੁਝ ਹੋਰ ਹੀ ਹੁੰਦੇ।
ਕੁਛ ਹੋਰ ਹੀ ਹੁੰਦੇ ਵਾਕਈ, ਸਹੀ ਗੱਲ ਆ।
ਤੇ ਸਾਰੇ ਰਿਸ਼ਤੇ ਇੱਕੋ ਜਿਹੇ ਵੀ ਨਹੀਂ ਹੁੰਦੇ, ਜਿਹੜੇ ਰਿਸ਼ਤੇ ਵਧੀਆ ਵਧੀਆ ਉਹ ਦੇਖ ਲਓ, ਵਧੀਆ ਰਿਸ਼ਤੇ ਵਾਂਗੂ ਸਾਡੇ ਕੋਲ ਨੇ।
ਦੇਖ ਲਓ। ਹਾਂਜੀ।
ਵੇਖੋ ਜੀ, ਇੱਕੋ ਜਿਹੀ ਵੰਡ ਹੋ ਗਈ ਕਿ ਕਾਣੀ ਵੰਡ ਤਾਂ ਨਹੀਂ ਹੋਈ ਕਿਸੇ ਨਾਲ?
ਜੀ ਨਹੀਂ ਜੀ, ਇੱਕੋ ਜੀ, ਇੱਕੋ ਜੀ।
ਕੋਮਲ ਤਾਂ ਪਤਾ ਨਹੀਂ ਜੀ ਜੀ ਕਰਦੀ ਰਹਿੰਦੀ ਹੈ।
ਹਾਂਜੀ।
ਹਾਂਜੀ, ਬਸ ਫੇਰ ਹਾਂਜੀ, ਫੇਰ ਹਾਂਜੀ,
ਹਾਂਜੀ। ਸਹੀ ਗੱਲ, ਹਾਂਜੀ ਅੜਿਆ ਹੈ ਨਾ ਮੇਰਾ ਤਾਂ ਗੱਲ ਚ।
ਸਹੀ ਗੱਲ ਆ। ਚਲੋ ਜੀ, ਆਪਣੇ ਹੁਣ ਕਚਾਲੂ ਬਣ ਕੇ ਰੈਡੀ ਨੇ। ਜਿੰਨੇ ਜ਼ਿਆਦਾ ਖਟਿਆਈ ਪਾਉਣੀ ਹੋਈ ਤੇ ਹਜੇ ਵੀ ਪਈ ਹੋਈ ਹੈ।
ਸਹੀ ਗੱਲ ਆ। ਜਿੰਨੇ ਲੈ ਕੇ ਜਾਣੀ ਹੋਈ ਪਲੀਜ਼ ਲੈ ਜਿਓ ਸਾਡੇ ਕੋਲੋਂ।
ਤੇ ਹੁਣ ਆਪਾਂ ਟਰੇ 'ਚ ਰੱਖ ਕੇ ਸਰਵ ਕਰਦੇ ਆ ਤੇ ਰਿਵਿਊ ਲੈਂਦੇ ਆ।
ਹਾਂਜੀ। ਸਹੀ ਗੱਲ ਆ।
ਇਸ ਟਾਈਮ ਉੱਪਰ ਕੱਲਾ ਜਗਸੀਰ ਹੀ ਆ, ਪਹਿਲਾਂ ਉਹਦੇ ਕੋਲ ਜਾਂਦੇ ਆ, ਉਹਨੇ ਤਾਂ ਭੈੜੇ ਜਿਹੇ ਦੇਣੇ ਰਿਵਿਊ।
ਹਾਂਜੀ। ਸਹੀ ਗੱਲ ਏ।
Mister Kachalu recipe is ready.
ਬਹੁਤ ਅੱਛੀ ਬਣੀ।
If you don't mind, you can't eat.
ਉੱਚੀ ਬੋਲ, ਸੁਣਿਆ ਨਹੀਂ।
कैसे है? अच्छे से रिव्यू दो हमारे YouTube family को बोल के।
ਉੱਠ ਕੇ ਰਿਵਿਊ ਦੇ ਦੇ।
ਇੱਕ ਨੰਬਰ। ਜੇ ਜੇ ਵਿਹਲੇ ਪਏ ਬੰਦੇ ਨੂੰ ਆਹ ਕੁਛ ਖਾਣ ਨੂੰ ਮਿਲਦਾ ਰਹੇ ਫਿਰ ਤਾਂ ਏਦੂ ਵੱਡਾ ਏਦੂ ਵੱਡਾ ਸਵਰਗ ਕੋਈ ਨਹੀਂ ਹੈ।
ਇੱਕ ਨੰਬਰ। ਨਾਲੇ ਇਹ ਤਾਂ ਚਟਪਟਾ ਖਾ ਕੇ ਵੈਸੇ ਹੀ ਖੁਸ਼ ਆ। ਤੇ ਮਾਂ ਦੇ ਚਰਨਾਂ 'ਚ ਸਵਰਗ ਹੀ ਮੱਥਾ ਟੇਕਦੇ ਆ ਜਾ।
ਸਹੀ ਗੱਲ ਏ।
ਆ ਮੱਥਾ ਟੇਕਦੇ ਆ।
ਓ ਮਾਈ ਗॉड, ਹੁਣ ਇਹਨੂੰ ਮਤਲਬ ਏ।
ਸਹੀ ਗੱਲ ਗਿਆ।
ਹੂੰ, ਇੱਕ ਕੌਲੀ ਹੋਰ ਦੇ ਦੇ, ਇੱਕ ਮੱਥਾ ਹੋਰ ਦੇ। ਇੱਕ ਕੌਲੀ, ਇੱਕ ਮੱਥਾ ਟੇਕਣਾ। ਇੱਕ ਕੌਲੀ ਹੋਰ ਦੇ ਦਿਓ।
ਨਹੀਂ ਜੀ,
ਹਾਂਜੀ, ਹੁਣ ਤੁਸੀਂ ਦੱਸੋ।
ਵਾਕਈ ਬੜੇ ਟੇਸਟੀ ਬਣੇ, ਮੈਂ ਤਾਂ ਰਿਹਾ ਹੀ ਨਹੀਂ ਜਾਂਦਾ ਪਿਆ।
ਸਹੀ ਗੱਲ।
ਬਚਪਨ ਦੀ ਯਾਦ ਆ ਗਈ, ਬਚਪਨ ਚ ਅਸੀਂ ਖਾਂਦੇ ਹੁੰਦੇ ਸੀ, ਬੜੇ ਖਾਦੇ। ਆਜੋ ਸਰਦਾਰ ਸਾਹਿਬ, ਆਜੋ ਆਜੋ, ਤੁਹਾਡੇ ਵੀ ਰਿਵਿਊ ਲਈਏ।
ਬਣ ਗਏ।
ਹਾਂਜੀ, ਖਾ ਕੇ ਵੇਖੋ। ਆਪਾਂ ਨਿੱਕੇ ਹੁੰਦੇ ਖਾਂਦੇ ਹੁੰਦੇ ਸੀ ਰੇਹੜੀਆਂ ਤੋਂ, ਬੜੇ ਸਵਾਦ ਲੱਗਦੇ ਹੁੰਦੇ ਸੀ ਹਨਾ।
ਮਿਰਚਾਂ ਪਾਈਆਂ।
ਯੈਸ,
ਹਰੀਆਂ ਮਿਰਚਾਂ।
ਹਰੀਆਂ ਵੀ ਲਾਲ ਵੀ।
ਮੈਂ ਚਾਹ ਪੀਤੀ ਹੁਣ।
ਸਾਰੀਆਂ ਮਿਰਚਾਂ ਪਾਉਣ ਚ ਹੀ ਕੋਈ ਕਸਰ ਨਹੀਂ ਛੱਡੀ।
ਚਲੋ ਟੇਸਟ ਵੇਖ ਕੇ ਇੱਕ ਵਾਰੀ ਦੱਸ ਦਿਓ। ਆਈ ਬਚਪਨ ਦੀ ਯਾਦ, ਨਜ਼ਾਰੇ
ਹੂੰ, ਵਧੀਆ ਬਣਿਆ ਬਹੁਤ। ਨਿੰਬੂ ਨਹੀਂ ਹੈਗਾ?
ਲਾ ਸਕਦੇ ਰੇੜੂ ਅਸੀਂ, ਰੇੜੀ ਰੇੜੂ ਨਹੀਂ ਰੇੜੀ।
ਰੇ ਰੇ
ਇਹ ਰੇੜੀ ਆਈ ਚੱਲਦੀ ਉਹ।
ਹਾਂ,
ਹੂੰ, ਅਸੀਂ ਸਲਾਹ ਕਰਦੇ ਪਏ ਆ।
ਨਿੰਬੂ ਆਪਾਂ ਲਾ- ਇੱਕ ਅੱਧਾ ਤਾਂ ਹੋਣਾ ਤੋੜ ਲਿਆਉਂਦੇ ਭਾਵੇਂ ਨਾ, ਨਿੰਬੂ ਨਾਲ ਹੋਰ ਗੱਲ ਬੰਨੀ।
ਹਾਂਜੀ। ਸਹੀ ਗੱਲ ਹੈ।
ਇੰਜ ਕਰੋ, ਇਮਲੀ ਦਾ ਪਾਣੀ ਪਿਆ ਹੋਰ ਪਾ ਲੈਨੇ, ਉਹਦੇ ਨਾਲ ਹੋਰ ਖੱਟੇ ਹੋ ਜਾਣਗੇ।
ਨਹੀਂ, ਵਾਧੂ ਸਹੀ ਵਾ।
ਹੂੰ, ਬਾਕੀ ਤੁਸੀਂ ਵੀ YouTube family ਦੱਸਿਓ, ਤੁਸੀਂ ਵੀ ਘਰੇ ਕਚਾਲੂ ਬਣਾ ਲਏ। ਹਾਂਜੀ ਕੋਮਲ ਜੀ, ਤੁਸੀਂ ਵੀ ਰਿਵਿਊ ਦਿਓ ਖਾ ਕੇ।
ਹਾਂਜੀ,
ਫੜੋ ਆਪਦਾ ਹਿੱਸਾ। ਖੁਸ਼ ਦਾ ਹਿੱਸਾ ਨਾ ਖਾ ਜੀ, ਖੁਸ਼ ਨੇ ਤਾਂ ਤੇਰਾ ਕੱਢ ਦੇਣਾ ਜਲੂਸ।
ਸਹੀ ਗੱਲ ਏ। ਉਹਨੇ ਆਉਂਦੇ ਹੀ ਇਹ ਸਾਰੇ ਖਾ ਗਈ ਮੇਰੇ ਬੰਦੇ ਦੇ।
ਚੇਤਾ ਇੱਕ ਵਾਰੀ ਆਈਸਕ੍ਰੀਮ ਤੋਂ ਰੁੱਸ ਗਿਆ ਸੀ ਤੁਹਾਡੇ ਨਾਲ।
ਹੂੰ।
ਆਈਸਕ੍ਰੀਮ ਉਹਦੀ ਫੇਵਰੇਟ।
ਬਹੁਤ ਵਧੀਆ, ਬਹੁਤ ਟੇਸਟੀ।
ਟੇਸਟੀ ਬਣੇ।
ਬਹੁਤ ਵਧੀਆ, ਬਾਜ਼ਾਰ ਵਾਲੇ ਵਾਂਗੂ ਹੀ ਲੱਗਦੇ ਪਏ ਹਨਾ।
ਪਰ ਹੁਣ ਇੱਕ ਚੀਜ਼ ਦਾ ਦੁੱਖ ਵੀ ਹੁੰਦਾ ਪਿਆ ਨਾ ਕੋਮਲ, ਜੇਕਰ ਦੂਸਰਾ ਆਪਣਾ ਖਰਾਬ ਨਾ ਹੁੰਦੇ ਤੇ ਆਪਾਂ ਨੂੰ ਹੋਰ ਖਾਣ ਨੂੰ ਮਿਲਣੇ।
ਕਿ ਜਿਹੜੇ ਹੋਰ ਸਹੀ ਗੱਲ ਏ।
ਖਰਾਬ ਨਿਕਲਿਆ ਜਿਆਦੇ।
ਫਿਰ ਤਾਂ ਦੋ ਦੋ ਬੜੇ ਖਰਾਬ ਨਿਕਲ ਆਏ।
ਬੜੇ ਜ਼ਿਆਦਾ ਖਰਾਬ ਨਿਕਲ ਆਏ।
ਲਾਮਾ ਦੇ ਕੇ ਆਇਓ
ਹੂੰ।
ਸਹੀ ਗੱਲ, ਸਹੀ ਗੱਲ ਏ।
ਜਿੱਥੋਂ ਲਿਆਏ ਜੀ, ਹਨਾ। ਕੋਮਲ ਤਾਂ ਬਹਿ ਗਈ ਰਾਣੀਆਂ ਵਾਲੀ ਕੁਰਸੀ ਮੇ, ਤੂੰ ਕਹਿ ਮੇਰੇ ਲਈ ਜਲ ਲਾਇਆ ਜਾਏ।
ਹੋਰ ਭਾਵੇਂ ਛਿੱਤਰ ਆਉਣ।
जल में डुबो दिया जाए इसको।
ਜੇ ਮੈਂ ਸ਼ਾਇਦ ਜਲ ਚ ਛਾਲ ਮਾਰੀ, ਜਲ ਬਾਹਰ ਆ ਜਾਣਾ ਸਾਰਾ।
ਇੱਧਰ ਕੌਲੀ ਫਿਨਿਸ਼ ਵੀ ਹੋ ਗਈ ਤੇ ਇੱਧਰ ਅਜੇ ਸ਼ੁਰੂ ਨਹੀਂ ਹੋਈ ਕੌਲੀ।
ਉਹੀ ਮੈਂ ਕਿਹਾ, ਮੈਂ ਜੇ ਜਲ ਚ ਛਾਲ ਮਾਰੀ, ਜਲ ਬਾਹਰ ਆ ਜਾਣਾ। ਡੁੱਬਿਆ ਫੇਰ ਨਹੀਂ ਜਾਣਾ।
ਸਹੀ ਗੱਲ। ਇੱਧਰ ਤਾਂ ਜੋਰਾ ਸ਼ੋਰਾ ਤੇ ਖਾਣ ਲੱਗੇ ਹੋਏ ਆ, ਕੋਈ ਰਿਵਿਊ ਨਹੀਂ ਦੇ ਰਿਹਾ, ਕੁਛ ਨਹੀਂ ਦੇ ਰਿਹਾ।
ਨਹੀਂ, ਨਹਿਰ 'ਚ ਧੱਕਾ ਦੇਵਾਂਗੇ ਨਾ।
ਚਲੋ ਬਈ ਹੁਣ ਆਪਾਂ
ਨਹੀਂ, ਉਹ ਤੇਰੀ।
ਓ ਨਜ਼ਰ ਲੱਗ ਗਈ। ਤੇ ਇੱਧਰ ਚੱਲ ਰਿਹਾ ਵੀ ਕੰਮਕਾਰ,
ਕੰਮ ਕਰਕੇ ਚਾਹ ਚੱਲ ਰਹੀ।
ਮਿਸਤਰੀ ਚਲੇ ਗਏ।
ਹਾਂ, ਚੱਲ।
ਉਹ ਬਾਈ ਬੈਠਾ ਚਾਹ ਪੀ ਜਾਂਦਾ। ਬਾਈ ਨਾਲ ਅਸੀਂ ਪ੍ਰੈਂਕ ਕਰਨ ਬਾਰੇ ਸੋਚਿਆ, ਬਾਈ ਦੋ ਛੁੱਟੀਆਂ ਹੀ ਕਰ ਲਈਆਂ।
ਹੂੰ।
ਬਾਈ ਨਾਲ ਅਸੀਂ ਪ੍ਰੈਂਕ ਕਰਨਾ ਸੀਗਾ।
ਮੈਂ ਭੱਜਣਾ ਏ।
ਕੋਈ ਨੀ, ਇਹਨੂੰ ਬਾਅਦ ਚ ਦੱਸ ਦਾਂਗੇ ਨਾ ਅਸੀਂ ਤੇਰੇ ਨਾਲ ਪ੍ਰੈਂਕ ਕੀਤਾ।
ਭਰਾ ਮਜ਼ਾਕ ਕਰਦੇ ਸੀ।
ਹੂੰ ਤੇ ਵੇਖੋ ਸਾਡਾ ਕੰਮ ਉਦਣ ਦਾ ਵਿੱਚ ਹੀ ਖੜਾ ਹੈ। ਚੰਗਾ ਸੀ ਘਾਹ ਕੱਟਿਆ, ਸਾਨੂੰ ਨਜ਼ਰ ਹੀ ਲਾਤੀ ਤੁਸੀਂ YouTube family. ਉਧਰ ਇੱਧਰ ਲਾਉਣਾ ਹੀ ਪਿਆ, ਹੁਣ ਇੱਧਰ ਬਾਰੀ ਥਾਣੀ ਨਹੀਂ ਦਿਸਣਾ। ਉਹ ਹੁਣ ਵੇਖਦੇ ਆ ਜੇ ਸੁੱਕਾ ਹੋਇਆ। ਮੀਂਹ ਪੈ ਗਿਆ ਕੱਲ ਵੀ ਬਹੁਤ ਜ਼ਿਆਦਾ। ਤੇ ਚਲੋ ਵੀ ਹੁਣ ਮੈਂ ਵੀ ਖਾ ਲਾਂ। ਦਿਓ ਤੇ ਕਿੰਨੇ ਕਿੰਨੇ ਆਪਦੇ ਬਚਪਨ ਚ ਖਾਦੇ ਕਚਾਲੂ ਇਹ ਵੀ ਦੱਸਿਓ, ਤੇ ਕਿੰਨੂੰ ਕਿੰਨੂੰ ਵਧੀਆ ਲੱਗਦੇ ਇਹ ਵੀ ਦੱਸਿਓ। ਤੇ ਬਾਕੀ ਤੁਸੀਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਸ ਚੀਜ਼ ਲਈ ਮੈਂ ਤੁਹਾਡੀ ਤਹਿ ਦਿਲੋਂ ਧੰਨਵਾਦ ਆ। ਬਹੁਤ ਹੀ ਪਿਆਰ ਮਿਲ ਰਿਹਾ ਸਾਰੇ ਭੈਣ ਭਰਾਵਾਂ ਤੋਂ, ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਦੇ ਰਹੋ ਇਸੇ ਤਰ੍ਹਾਂ ਹੀ। ਹੁਣ ਮਿਲਦੇ ਆਪਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ।